ਇਨਕਲਾਬ ਜਿੰਦਾਬਾਦ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਜਿੰਦਾਬਾਦ ਲਵ ਯੂ ਟੂ ਲਵ ਯੂ ਟੂ ਲਵ ਯੂ ਟੂ ਸਾਡੇ ਚਾਚਾ ਜੀ ਨੇ ਕਹਿੰਦੇ ਆ ਅਸੀਂ ਪਤਾਵਾ ਵਾਹ ਜੀ ਵਾਹ ਆ ਬੀਰ ਬਣ ਕੇ ਫੁੱਲਣਾ ਆ ਜਿਹੜੇ ਸਿੱਧੀ ਫੁੱਲ ਮਾਰਦੇ ਹੋਂ ਕਈ ਵਾਰੀ ਡੰਡੀ ਅੱਖ ਚ ਵੱਜ ਜਾਂਦੇ ਆ ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦਾ ਤੁਸੀਂ ਪਿਆਰ ਨਾਲ ਸੁੱਟ ਰਹੇ ਹੋ ਪਰ ਕਈ ਵਾਰੀ ਨਾ ਡੰਡੀ ਜਿਹੜੀ ਆ ਆ ਜਿਹੜੀ ਡੰਡੀ ਆ ਇਹ ਅੱਖ ਚ ਵੱਜਦੀ ਧੰਨਵਾਦ ਆ ਤੁਹਾਡਾ ਵੀਰੋ ਹਲੋ ਅੱਜ ਤੁਹਾਡੇ ਕੋਲੇ ਪਹੁੰਚੇ ਆ ਬਠਿੰਡਾ ਲੋਕ ਸਭਾ ਸੀਟ ਦੇ ਉੱਤੇ ਸਾਡੇ ਬਿਹਤ ਇਮਾਨਦਾਰ ਸੂਝਵਾਨ ਤੇ ਸੌ ਸਿਆਸਤਦਾਨ ਮੰਨੇ ਗਏ ਖੁੱਡੀਆਂ ਪਰਿਵਾਰ ਦੇ ਚਿਰਾਗ ਨੇ ਜੈਦਰ ਜਗਦੇਵ ਸਿੰਘ ਖੁੱਡੀਆਂ ਦੀ ਦੇ ਫਰਜ਼ੰਦ ਸਾਡੇ ਮੰਤਰੀ ਮੰਡਲ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗਰਮੀ ਸਿੰਘ ਖੋਡੀਆਂ ਤੁਹਾਡੇ ਉਹ ਤਾਂ ਜਿੰਨੇ ਵੀ ਤੁਸੀਂ ਇੱਥੇ ਪਾਰੀ ਗਿਣਤੀ ਵਿੱਚ ਪਹੁੰਚੇ ਆਂ ਆਪਾਂ ਕੋਈ ਕਿਸੇ ਨੂੰ ਇੱਥੇ ਡਰਾਉਣ ਨਹੀਂ ਆਏ ਆਪਾਂ ਕੋਈ ਕਿਸੇ ਨੂੰ ਧਮਕਾਉਣ ਨਹੀਂ ਆਏ ਹਾਂ ਆਪਾਂ ਐਨਾ ਕੋਨਾਂ ਨੂੰ ਯਾਦ ਕਰਾਉਣ ਜ਼ਰੂਰ ਆਏ ਆਂ ਕਿ ਕਦੇ ਕਦੇ ਪੱਥਰ ਦਿਲ ਤੇ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਜਦੋਂ ਘਰ ਮੂਰ ਦੀ ਲੰਘਾਂਗੇ ਯਾਰ ਜੇ ਮੈਨੂੰ ਮਿਲਦਾ ਸੀ ਸਕਦਾ ਹੁੰਦਾ ਦਿੱਖਿਆ ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਰ ਦੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਨਣਗੇ ਪਾਪਾ ਉਹ ਮੇਰੇ ਵਾਲੀ ਮੰਮੀ ਉਹ ਮੇਰੇ ਵਾਲੀ ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜੋ ਸਾਡੇ ਵਾਲੀ ਐ ਵੀ ਇਹ ਐ ਕਦੇ ਕਿਸੇ ਦੀ ਜ਼ਗੀਰ ਨਹੀਂ ਹੁੰਦੀਆਂ ਇਹਨਾਂ ਨੇ ਸਮਝ ਲਿਆ ਸੀ ਅਸੀਂ ਉਹੀ ਹੁੰਨੇ ਆ ਬਸ ਜਿਹੜੇ ਆ ਦਰਖਤ ਹੈ ਆ ਜਿਹੜੇ ਦਰਖਤ ਹੈ ਬਈ ਜੀ ਇਹ ਕਿਸੇ ਹੋਰ ਪਿੰਡ ਹੈਗੇ ਐ ਦਰਖਤ ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲੈਂਦੀ ਏ ਦਰਖਤ ਦੁਬਈ ਦੇ ਨੇ ਇਹ ਇਹ ਕਦੋਂ ਲਿਆਂਦੇ ਸੀ ਪਤਾ ਹਾਂਜੀ ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੁਹੱਲੀ ਅੰਬਾਨੀ ਹੋਰੀ ਆਈ ਸੀ ਸਾਰੇ ਉੱਥੇ ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ ਠੀਕ ਹੈ ਉਸ ਤੋਂ ਬਾਅਦ ਅਨੁਵਸਤ ਨੂੰ ਉਸ ਦਾ ਕੀ ਕਰਾਉਣਾ ਸੀਗਾ ਤਾਂ ਗੱਲ ਬਣੀ ਨਹੀਂ ਪਰ ਵੀਰੋਂ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਇਆ ਯਾਰ ਤੁਸੀਂ ਜੋ ਸੋਚ ਸਕਦੇ ਇੰਨਾ ਤੋਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ ਘਰੇ ਲਿਓ ਹਰ ਕੁਝ ਕਰੇ ਪਾਕਿਸਤਾਨ ਗਏ ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆ ਹੁਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਜ਼ ਸ਼ੇਬ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਬੈਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮਨ ਲ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗਾ ਮੇਰੇ ਕੋਲ 4-5 ਕੇਸ ਐਸੇ ਆਏ ਨੇ ਇੱਥੇ ਬੁੱਤਲੇ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਬਿਐ ਕਰੋ 25 ਸਾਡੇ ਦੇ ਦੋ ਆਪਣੇ ਕੋਲੇ ਵੀ ਨਹੀਂ ਉਹਨਾਂ ਦੇ 25 ਸਾਢੇ ਤੋਂ ਲੈ ਲਓ ਮੈਂ ਆ ਕਰੂੰਗਾ ਇਹ ਹੈਸੀ ਪਾਕਿਸਤਾਨ ਪੇਡੂ ਲੈ ਕੇ ਆਏ ਹੈ ਭਾਈ ਇੱਥੇ ਬੰਦੇ ਖੜੇ ਆ ਜੀ ਆ ਇੱਥੇ ਬੰਦੇ ਨਹੀਂ ਖੜੇ ਹਣਾ ਕਿਹਦੇ ਪੰਜਾਬ ਬਾਰੇ ਸੋਚੇ ਭਾਈ ਕਦ ਸੋਚ ਸਕਦੇ ਨੇ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣਦੇ ਹੋ ਤੁਸੀਂ ਮੁੰਡੇ ਤਾਂ ਕੀ ਛੜ ਰਹੇ ਪੇਡੂ ਦੇ ਦੋ ਜੀ ਆਓ ਪੇਡੂਆਂ ਜਨ ਨਾਲ ਇੱਕ ਦਿਨ ਵੀਡੀਓ ਜੀ ਪਾਈ ਸੀ ਉਹਨੇ ਤੂੰ ਖੇਟੋ ਫੇਡੂ ਨਾਲ ਹੋਣ ਫਿਰ ਲੋਕਾਂ ਨੇ ਕਹਿਤਾ ਹਾਂਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ ਜਿਹੜਾ ਪੱਥਰ ਆ ਨਾ ਇਟਲੀ ਤੋਂ ਲਿਆ ਕੇ ਲਾਂ ਲਿਆਂਦਾ ਜੇ ਕਾਂਬ ਜੇ ਦੋਨੇ ਲਤਾਂ ਟੁੱਟ ਜਾਂਦੀਆਂ ਨੇ ਤਿਲਕ ਜਾਂਦਾ ਕਾਂ ਤੇ ਸਾਡੀਆਂ ਯਾਰ ਘਰਾਂ ਦੇ ਛੱਤਾ ਚ ਉਈ ਜਾਂਦੀ ਉਹਦਾ ਇੱਥੇ ਹੀ ਰਹਿਣਾ। ਯਸਤਰੀ ਇੱਥੇ ਹੀ ਰਹਿ ਜੂਗੀ। ਬਸ। ਕਰ ਦੇਵੇ। ਸੁਖਵੀਰੋ ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ। ਆਪਾਂ ਇਹੋ ਜਿਹਾ 45 ਡਿਗਰੀ ਟੈਂਪਰੇਚਰ ਜੇ ਨਹੀਂ ਨਿਕਲ ਸਕਦੇ ਵੀਰੋ। ਇਹ ਐਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਵੀਰ ਮੈਂ ਸ਼ਰਤ ਲਾਉਣਾ। ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ। ਕੱਦੂਆਂ ਨਾਲ ਮਾਲਸ਼ ਕਰਨੀ ਪਊ ਤਾ ਪੈਰਾਂ ਦੀਆਂ ਧੜੀਆਂ ਦੀ ਹਾਂ ਕਿਉਂ ਦੱਸਣਾ ਪਊ ਫੇਰ ਕਿਤੇ ਸੁਰਤ ਆਉ ਐਨੀ ਧੁੱਪ ਚ ਕਿਧੋਂ ਨਿਕਲੇ ਨੇ ਐਨੀ ਧੁੱਪ ਚ ਯਾਰ ਨਾ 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 ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਸੋ ਵੀਰੋ ਅਸੀਂ ਆਪਾਂ ਆ ਆਵਾਂ ਆਪਾਂ ਬੋਰ ਦੇ ਟੋਿਆਂ ਚੋਂ ਨਿਕਲੇ ਹੋਏ ਆ ਯਾਰ ਆ ਕਿੱਡੀ ਕੀ ਗਰਮੀ ਹੈ ਕਿਹੜੀ ਗਰਮੀ ਹੈ ਇਹ ਬੋਰ ਦੇ ਟੋਿਆਂ ਚੋਂ ਨਿਕਲੇ ਹੋਇਆ ਓਏ 2 ਇੰਚ ਨਾਲੇ ਸਲੈਂਸਰ ਤੇ ਮੂਰੇ ਮੱਛਰ ਤਾਂ ਨਹੀਂ ਲਾ ਕੇ ਸੌਣ ਵਾਲੇ ਆਪਾਂ ਸਾਡੀ ਰੀਸ ਕਰਨਗੇ ਥੋੜੇ ਨਾਲ ਆ ਥੋੜੇ ਵਰਗੇ ਆ ਐਂ ਖੜਾਂਗੇ ਐਤ ਕੀ ਐਤ ਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ ਬਾ ਫਿਰ ਆਪਸ ਗੱਲਾਂ ਕਰਾ ਕਰਨਗੇ 5 ਜੂਨ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਹਾਰ ਗਿਆ ਹੋਗਾ ਤੂੰ ਕਿਹੜਾ ਜਿੱਤ ਗਈ ਲੇਕਿ ਨਵੀਂ ਕਿੱਕਲੀ ਲਿਖੀ ਐ ਨਵੀਂ ਕਿੱਕਲੀ ਲਿਖਿਆ ਅੱਜ ਜੀ ਬਹੁਤ ਵਧੀਆ ਮੌਕਾ ਕਰੇ ਸੁਣਾਉਣ ਦਾ ਆਵਾਜ਼ ਚੱਕ ਨੀ ਬੇ ਇਧਰ ਨੂੰ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਖਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਖਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਮਝ ਆਉਂਦੇ ਸੀ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਉੱਡਿਆ ਪੈ ਸਕੂਨ ਵੇ ਮੇਰਾ ਉੱਡਿਆ ਪੈ ਸਕੂਨ ਵੇ ਨਾਲੇ ਸੁੱਕੀ ਜਾਵੇ ਖੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜਨ ਸਤੌਜ ਵਾਲੇ ਮਾਨ ਨੇ ਪੁੱਟੀ ਐ ਲਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਬੋਲੇ ਸੋਨਿਆ ਬਹੁਤ ਸਤਿਕਾਰਯੋਗ ਮੇਰੇ ਪੈਣਪਰਾਓ ਬਜ਼ੁਰਗੋ ਵੀਰੋ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੀ ਸ਼ਾਨ ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ ਤੁਹਾਨੂੰ ਉਤਸ਼ਾਹਿਤ ਕਰਨ ਲਈ ਦਿਸ਼ਾ ਨਿਰਦੇਸ਼ ਦੇਣ ਲਈ ਆਏ ਮੈਂ ਇਹਨਾਂ ਦਾ ਧੰਨਵਾਦੀ ਹਾਂ ਆਪਾਂ ਆਪਣੀਆਂ ਡਿਊਟੀਆਂ ਇੱਕ ਇੱਕ ਪੈਣ ਪ੍ਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ